ਸਾਰੇ ਵੀਰਾਂ ਨੂੰ YouTube channel ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਵੀਰ ਜੀ। ਵੀਰ ਜੀ, ਆ ਸੰਧੂ ਸਾਹਿਬ ਵੀਰ ਜੀ ਵੇਰਕਾ ਤੋਂ ਨੇ, ਇਹ ਟਰਾਲੇ ਟਰਾਲੀਆਂ ਦਾ ਕੰਮ ਕਰਦੇ ਨੇ। ਇਹ ਵੀਰ ਕੋਲ ਆ ਨਗ ਪੀਸ ਟਰਾਲਾ ਖੜਾ, ਮਾਡਲ ਚੌਵੀ ਤੇ ਸੋਲਾਂ ਸੱਤ ਦਾ ਟਰਾਲਾ ਹੈ ਤੇ ਰੇਟ ਵੀਰ ਨੇ ਦੱਸਿਆ ਨਹੀਂ। ਤੇ ਇਹ ਵੀਰ ਕੋਲੋਂ ਨਾ ਬਾਰਾਂ ਫੁੱਟੀ ਟਰਾਲੀ ਤੋਂ ਲੈ ਕੇ ਜਾਂ ਟਰਾਲਿਆਂ ਤੋਂ ਲੈ ਕੇ ਅਠਾਰਾਂ ਫੁੱਟਿਆਂ ਤੱਕ ਤੁਹਾਨੂੰ ਹਰੇਕ ਤਰ੍ਹਾਂ ਦਾ ਸਾਈਜ਼ ਮਿਲ ਜੇਗਾ। ਜਿਹੜੇ ਵੀ ਵੀਰ ਨੇ ਕੋਈ ਇਹਨਾਂ ਨਾਲ ਕਰਨੀ ਗੱਲਬਾਤ, ਤੇ ਉੱਤੇ ਸਕਰੀਨ ਤੇ ਦੋਨੇ ਨੰਬਰ ਚੱਲ ਰਹੇ ਨੇ, ਕਰ ਸਕਦੇ ਜੇ। ਤੇ ਬਿਲਕੁਲ ਕੋਕਾ ਪੀਸ, ਜਿਹਨੂੰ ਕੋਕਾ ਪੀਸ ਕਹਿੰਦੇ ਆ, ਉਹ ਚੀਜ਼ ਇਹਨਾਂ ਵੀਰਾਂ ਕੋਲੋਂ ਤੁਹਾਨੂੰ ਮਿਲੇਗੀ। ਬਹੁਤ ਵਧੀਆ ਸਿਰਾ ਚੀਜ਼ ਤੇ ਹੈਵੀ ਮਿਲੇਗੀ। ਤੇ ਮੇਰਾ ਵੀਰ ਕਰ ਲਓ ਕਨੈਕਟ। ਤੇ ਜੇ ਸਾਡੇ ਚੈਨਲ ਤੇ ਐਡ ਬਿਲਕੁਲ ਫ੍ਰੀ ਵਿੱਚ ਲੰਘਾਉਣੀ ਏ ਤੇ ਫਿਰ ਸੱਤਰ ਤੇ ਉਨਾਸੀ ਚੁਰਾਸੀ ਹਜ਼ਾਰ ਤੇ ਪੰਜ ਤੇ ਸੱਤ ਫੋਟੋਆਂ ਪਾਓ ਜਾਂ ਇੱਕ ਦੋ ਮਿੰਟ ਦੀ ਵੀਡੀਓ ਪਾਓ। ਦੁਬਾਰਾ ਫਿਰ ਬੋਲ ਦਿੰਦੇ ਆ, ਸੱਤਰ ਤੇ ਉਨਾਸੀ ਚੁਰਾਸੀ ਹਜ਼ਾਰ। ਧੰਨਵਾਦ ਵੀਰ ਜੀ, ਸਤਿ ਸ੍ਰੀ ਅਕਾਲ।